ਲੈ ਸੱਚੀ ਗੱਲ ਕਹੀ ਆ ਕਿਸੇ ਨੇ, ਕਹਿੰਦੇ ਮਾਂ ਬਾਪ ਤੋਂ ਬਿਨਾਂ ਕਿਹੜੇ ਪੇਕੇ ਹੁੰਦੇ ਨੇਗੇ। ਤੇ ਉਹ ਤਾਂ ਜੱਗੀ ਬਾਈ ਇੰਨਾ ਪਿਆਰ ਕਰਦਾ ਮੈਨੂੰ, ਉਹਦੇ ਕਹੇ ਤੋਂ ਆ ਜਾਂਦੀ ਹਾਂ। ਨਹੀਂ ਚਾਚੀ ਤਾਂ ਮੈਨੂੰ ਜਮੀ ਨਹੀਂ ਉਹ ਕਰਦੀ, ਬੋਲਦੀ ਚੱਜ ਨਾਲ। ਕਹਿੰਦੇ ਹੁੰਦੇ ਨੇ ਜੇ ਮਾਂ ਬਾਪ ਆਪਦਾ ਜਿਉਂਦਾ ਰਹੇ ਤਾਂ ਧੀਆਂ ਫਿਰ ਉੱਥੇ ਕਾਹਨੂੰ ਤਾਏ ਚਾਚੇ ਕੋਲੇ ਆਉਣ। ਦੇਖਦੀ ਹਾਂ ਤਾਈ ਅੰਦਰ ਹੈਗੀ ਹੈ ਕਿ ਨਾ। ਇੱਕ ਤਾਂ ਰੁੱਖੇ ਸੁਭਾਅ ਨਾਲ ਬੋਲਦੀ ਹੈਗੀ। ਇਹ ਤਾਂ ਜੱਗੀ ਬਾਹਲਾ ਪਿਆਰ ਕਰਦਾ ਵਿਚਾਰਾ, ਫੋਨ ਕਰਕੇ ਕਹਿ ਦਿੰਦਾ ਵੀ ਭੈਣੇ ਮਿਲ ਜਾ ਆ ਕੇ। ਨਹੀਂ ਤਾਈਆਂ ਚਾਚੀਆਂ ਕੌਣ ਹੁੰਦੀਆਂ ਨੇਗੀਆਂ, ਮਾਵਾਂ ਬਿਨਾਂ ਕੌਣ ਕਿਸੇ ਦਾ ਬਣਦਾ ਹੈਗਾ। ਚੱਲ ਦੇਖਦੀ ਆਂਗੀ ਜਾ ਕੇ, ਤਾਈ ਕੋਲੇ ਜਾ ਕੇ ਦੇਖਦੀ ਆਂਗੀ ਅੰਦਰ ਹੋਣੀ। ਲੈ ਤਾਈ ਤਾਂ ਉਹ ਬੈਠੀ ਆ, ਗਰਮੀ ਗਰਮੀ ਹੋ ਗਈ ਮੈਂ ਤਾਂ। ਸਤਿ ਸ਼੍ਰੀ ਅਕਾਲ ਤਾਈ।
ਕਿਵੇਂ ਆ ਗਈ ਮੂੰਹ ਚੱਕ ਕੇ?
ਤਾਈ ਮੈਂ ਤਾਂ ਸਹੁਰਿਆਂ ਤੋਂ ਆਈ ਸੀਗੀ, ਜੱਗੀ ਬਾਈ ਨੇ ਫੋਨ ਕਰਿਆ ਤੀ ਕੱਲ ਮੈਨੂੰ, ਕਹਿੰਦਾ ਭੈਣੇ ਮਿਲ ਜੀ ਆ ਕੇ, ਵਾਹਵਾ ਟਾਈਮ ਹੋ ਗਿਆ ਤੈਨੂੰ ਆਈ ਨੂੰ। ਮੈਂ ਕਿਹਾ ਵੀ ਨਾਲੇ ਤਾਈ ਨੂੰ ਮਿਲ ਆਉਂਗੀ ਤੇ ਨਾਲੇ ਜੱਗੀ ਬਾਈ ਨੂੰ, ਨਾਲੇ ਮੈਂ ਆਪਦਾ ਘਰ-ਬਾਰ ਸੰਭਰ ਲੂੰਗੀ ਜਾ ਕੇ।
ਜੱਗੀ ਜੁੱਗੀ ਤਾਂ ਹੈ ਨਹੀਂ, ਉਹਦਾ ਪਤਾ ਨਹੀਂ ਕਿੱਧਰ ਗਿਆ ਹੋਇਆ ਤੜਕੀ ਦਾ।
ਮੈਂ ਤਾਂ ਤਾਈ ਉਸੇ ਨੇ ਕਿਹਾ ਸੀ ਵੀ ਭੈਣੇ ਆ ਜੀ ਚੱਲ। ਤੇ ਤਾਈ ਹੁਣ ਤੂੰ ਕਿਵੇਂ ਰਹਿੰਦੀ ਐ?
ਠੀਕ ਹੀ ਆ ਮੈਂ ਤਾਂ, ਮੈਨੂੰ ਕੀ ਹੋਇਆ?
ਨਾਲੇ ਐਵੇਂ ਤਾਈ ਮੈਂ ਤੁਹਾਡੇ ਕੋਲੇ ਆਈ ਆਂਗੀ ਤਾਂ ਮਾਂ ਪਾਪਾ ਹੁੰਦੇ ਨੇਗੇ ਤਾਈ ਚਾਚਾ ਵੀ, ਤੇ ਮੈਂ ਤਾਂ ਆਪਦੇ ਤਾਏ ਦੇ ਘਰੇ ਆਈ ਆਂਗੀ।
ਤੇ ਜਿਵੇਂ ਜਦੋਂ ਆਉਂਦੀ ਹੈ ਮੂੰਹ ਚੱਕ ਕੇ ਉਹਦੀ ਆ ਜਾਂਦੀ ਹੈ ਉਰੇ, ਸਿੱਧੀ ਘਰ ਨੂੰ ਆ ਜਾਂਦੀ
ਫਿਰ ਤਾਈ ਮੇਰੇ ਤਾਏ ਦਾ ਘਰ ਹੈਗਾ, ਤੂੰ ਵੀ ਤਾਂ ਮੇਰੀ ਮਾਵਾਂ ਵਰਗੀ ਹੈਗੀ।
ਮਾਂ ਮੂੰਹ ਨਹੀਂ ਹੈਗੀ ਮੈਂ ਕਿਸੇ ਦੀ।
ਫਿਰ ਤਾਈ ਮੈਂ ਕਿੱਥੇ ਜਾਵਾਂ? ਜੇ ਮੈਂ ਤੁਹਾਡੇ ਨਹੀਂ ਆਉਂਗੀ ਤਾਂ ਫਿਰ ਮੈਂ ਕਿਹਨਾਂ ਦੇ ਘਰੇ ਜਾਵਾਂ?
ਆਪਦੀ ਘਰੀਂ ਜਾ, ਹੋਰ ਕਿੱਥੇ ਜਾਵੇਂਗੀ ਤੂੰ?
ਤਾਈ ਉੱਥੇ ਜਿੰਦਾ ਲੱਗ ਰਿਹਾ ਹੈਗਾ, ਉਹ ਤਾਂ ਮੈਂ ਜਾ ਕੇ ਖੋਲੂੰਗੀ ਫੇਰ ਪਤਾ ਨਹੀਂ ਕਿੰਨਾ ਘੱਟਾ ਹੋ ਰਿਹਾ ਹੋਣਾ ਉੱਥੇ, ਸੰਭਰੂੰਗੀ ਫੇਰ ਕਿਤੇ ਸਾਫ਼ ਹੋਊਗਾ ਉਹ। ਹੁਣ ਕੱਲੇ ਬਾਹਰ ਨੂੰ ਦੇਖ ਕੇ ਤਾਂ ਵੈਸੇ ਵੀ ਅੱਖਾਂ 'ਚ ਪਾਣੀ ਆ ਜਾਂਦਾ। ਮੈਨੂੰ ਮਾਂ ਬਾਪ ਹੋਣ ਫਿਰ ਮੈਨੂੰ ਕੀ ਕਾਹਦੀਆਂ ਲੋੜਾਂ ਤੀਆਂ।
ਫਿਰ ਮੈਂ ਕੀ ਕਰਾਂ? ਮਾਂ ਬਾਪ ਹੋਣ ਨਾਲੇ ਫਲਾਣਾ ਹੋਣ।
ਫਿਰ ਕੀ ਹੋ ਗਿਆ ਤਾਈ ਜੇ ਮੈਂ ਆ ਜਾਣੀ ਆ, ਨਾਲੇ ਮੈਨੂੰ ਚਾਹ ਪਾਣੀ ਦਾ ਪੁੱਛ ਲੈਂਦੀ ਤਾਈ।
ਚਾਹ ਚੂਹ ਆਪਦੇ ਘਰੀਂ ਪੀ ਭਾਈ ਜਾ ਕੇ ਬਾਰ ਬੂਰ ਖੋਲ ਕੇ।
ਤਾਈ ਉੱਥੇ ਕੌਣ ਹੈ ਕਰਨ ਵਾਲਾ? ਮੈਨੂੰ ਇਹ ਜਾ ਕੇ ਖੋਲਣਾ ਪਊਗਾ ਬਾਹਰ। ਮੈਂ ਕਿਹਾ ਮੈਂ ਪਹਿਲਾਂ ਚੱਲ ਤਾਈ ਨੂੰ ਮਿਲ ਆਵਾਂ ਤੇ ਬਾਅਦ ਚ ਆਪਦੇ ਘਰੇ ਵਗ ਜੂੰਗੀ।
ਜਦੋਂ ਆਉਂਦੀ ਹੈ ਸਿੱਧੀ ਮੂੰਹ ਚੱਕ ਕੇ ਘਰ ਨੂੰ ਆ ਜਾਂਦੀ ਹੈ ਉਰੇ। ਇੱਥੇ ਤੇਰਾ ਕੀ ਹੈ, ਮੈਨੂੰ ਐਂ ਦੱਸ।
ਤਾਈ ਤੂੰ ਮੇਰੀ ਮਾਂ ਆਏਂਗੀ, ਮੈਂ ਤਾਂ ਆਨੀ ਆ ਤੇਰੇ ਕੋਲੇ।
ਮਾਂ ਮੂੰਹ ਨਹੀਂ ਹੈਗੀ ਮੈਂ ਕਿਸੇ ਦੀ।
ਜੱਗੀ ਬਾਈ ਮੈਨੂੰ ਪਿਆਰ ਕਰਦਾ ਹੈਗਾ, ਉਹ ਫੋਨ ਕਰਕੇ ਕਹਿ ਦਿੰਦਾ ਭੈਣੇ ਆ ਜੀ, ਛੇਤੀ ਗੇੜਾ ਮਾਰਿਆ ਕਰ, ਤੂੰ ਆਂਦੀ ਕਾਹਤੋਂ ਨਹੀਂ ਹੈਗੀ।
ਉਹ ਤਾਂ ਪਏ ਹੈ ਜਈ ਹੈ, ਆ ਜੀ ਆ ਜੀ, ਬੜਾ ਮੋਹ ਕਰਦਾ ਤੇਰਾ।
ਫੇਰ ਕੀ ਹੋ ਗਿਆ ਤਾਈ, ਮੇਰਾ ਭਾਈ ਹੈਗਾ, ਜੇ ਮੈਨੂੰ ਕਹਿ ਦਿੰਦਾ ਕਿੱਡੀਆਂ ਗੱਲਾਂ ਹੋ ਗਈਆਂ।
ਲੈ, ਭਾਈ ਹੈ ਤੇਰਾ ਨਿਆਰੀਓ, ਭਾਈ ਭੂਈ ਕੋਈ ਨਹੀਂ ਕਿਸੇ ਦੇ ਬਣਦਾ ਭਾਈ ਭੂਈ, ਮੈਂ ਦੱਸਾਂ ਬਾਤ ਤੈਨੂੰ।
ਤਾਈ ਇੰਨਾ ਨਹੀਂ ਬੋਲਿਆ ਕਰਦੇ ਹੈਗੇ। ਮੈਂ ਹੁਣ ਕਾਹਦੇ ਕਰਕੇ ਆਨੀ ਹੈਗੀ, ਤੁਹਾਡੇ ਕਰਕੇ ਹੀ ਆਨੀ ਆ, ਨਹੀਂ ਮੇਰਾ ਉਰੇ ਕੀ ਹੈਗਾ।
ਸਾਡੇ ਸਾਡੇ ਕਰਕੇ ਕੀ ਆਉਣੀ ਹੈਗੀ? ਜਦੋਂ ਆਉਂਦੀ ਹੈ ਉਹਦੀ ਭੱਜ ਲੈਂਦੀ ਹੈ, ਸਿੱਧੀ ਘਰ ਨੂੰ ਆ ਜਾਂਦੀ ਹੈਗੀ।
ਚੱਲ ਤਾਈ ਤੂੰ ਤਾਂ ਆਈ ਹੈ, ਚੱਲ ਚਾਹ ਪਾਣੀ ਹੀ ਪੁੱਛ ਲੈਂਦੀ।
ਚਾਹ ਚੂਹ ਆਪਦੇ ਘਰੀਂ ਬਾਰ ਖੋਲ ਪਈ, ਉੱਥੇ ਵੀ ਪਾ, ਉਹਦੇ ਕੋਈ ਚਾਹ ਚੂਹ ਨਹੀਂ ਹੈਗੀ।
ਚਲ ਠੀਕ ਹੈ ਤਾਈ, ਜੱਗੀ ਕਦੋਂ ਆਊਗਾ ਫਿਰ?
ਕੋਈ ਪਤਾ ਨਹੀਂ ਮੈਨੂੰ, ਕੋਈ ਪਤਾ ਨਹੀਂ ਜੱਗੀ ਜੁੱਗੀ ਦਾ, ਜੱਗੀ ਜੱਗੀ ਕਰੀ ਜਾਂਦੀ ਹੈਗੀ।
ਚੱਲ ਮਨਾ, ਆਪਦੇ ਘਰੇ ਬਾਹਰ ਖੋਲਦੀ ਆਂਗੀ, ਘਰੇ ਜਾਂਦੀ ਆ।
ਇਹਦੀ ਉਹਦੇ ਘਰ ਨੂੰ ਹੀ ਜਾਇਆ ਕਰ, ਕੋਈ ਲੋੜ ਨਹੀਂ ਹੈਗੀ ਉਰੇ ਆਉਣ ਦੀ।
ਚੱਲ ਮਨਾ, ਜਾਂਦੀ ਆਂ ਆਪਦੇ ਘਰੇ, ਆਪਦਾ ਹੀ ਦੇਊਗਾ ਘਰ। ਨਾ ਜੱਗੀ ਦੇਖ ਲੈ ਫੋਨ ਕਰਕੇ ਆ, ਮੁੜ ਕੇ ਉਹ ਨਹੀਂ ਮਿਲਿਆ ਮੈਨੂੰ। ਚੱਲ ਬਾਹਰ ਖੋਲਦੀ ਆਂਗੀ, ਆਪਦੇ ਘਰੇ ਦੇਖਦੀ ਆ, ਚਾਹ ਪਾਣੀ ਕਰੂੰਗੀ।
ਕਿਵੇਂ ਬਹਿ ਗਈ ਮੰਮੀ ਉਰੇ?
ਤਾਂ ਮੀਂਹ ਪੈ ਕੇ ਹਟੇ ਦੀ, ਠੰਡ ਜੀ ਹੋ ਰਹੀ ਸੀ, ਮੈਂ ਤਾਂ ਮੌਜ ਨਾਲ ਉਰੇ ਬਹਿ ਗਈ, ਹਵਾ ਚੱਲਦੀ ਹੈ।
ਹੋਰ ਹਨਾ, ਮੀਂਹ ਜੇ ਪੈ ਕੇ ਠੰਡ ਜੀ ਹੋ ਗਈ। ਵਧੀਆ।
ਹਾਂ, ਠੰਡ ਹੋ ਰਹੀ ਹੈ।
ਮੈਂ ਤਾਂ ਇਹ ਕਹਿੰਦਾ ਸੀ, ਮੈਂ ਅਮਨ ਨਹੀਂ ਆਈ ਹੈਗੀ, ਟਾਈਮ ਤਾਂ ਹੋ ਗਿਆ ਕਦੋਂ ਦਾ, ਲੱਗਦਾ ਬੱਸ ਬੁੱਸ ਤਾਂ ਲੰਘ ਗਈ ਹੋਣੀ।
ਮੈਂ ਤਾਂ ਉਹਦੇ ਕਦੋਂ ਨਹੀਂ ਬੈਠੀ, ਮੈਂ ਤਾਂ ਦੇਖੀ ਨਹੀਂ ਹੈਗੀ ਆਈ ਉਹ।
ਅੱਛਾ, ਲੈ ਆਈ ਨਹੀਂ ਹਜੇ।
ਕੀ ਗੱਲ?
ਮੈਂ ਬੁਲਾਇਆ ਤੀ, ਮੈਂ ਚੱਲ ਫੋਨ ਕਰਕੇ ਮਿਲ ਜੂਗੀ।
ਕਿਉਂ ਬੱਲਾਂ ਨੂੰ ਕਿ ਤੇਰੀ ਬਾਹਾਂ ਆਕੜ ਗਈਆਂ?
ਬਾਹਾਂ ਤਾਂ ਕੀ ਬੇਬੇ, ਆਏ ਦੀ ਮੈਂ ਚੱਲ ਹੁਣ ਸਾਉਣ ਚੜ ਲਿਆ ਹੈਗਾ, ਨਾਲੇ ਮਿਲ ਜੂਗੀ, ਨਾਲੇ ਮੈਂ ਲੀੜਾ ਕੱਪੜਾ ਲੈ ਜੂਗੀ, ਸੰਧਾਰਾ ਲੈ ਜੂਗੀ, ਮੈਂ ਐਂ ਜੇ ਕਹਿੰਦਾ ਦੀ ਮੈਂ ਚੱਲ ਬੁਲਾਈ ਤੀ।
ਲੈ ਕਮਾ ਦੇ ਕਹਿੰਦਾ ਸੰਧਾਰਾ ਲੈ ਜੂਗੀ, ਆ ਜੇ ਮੈਂ ਫੋਨ ਕਰਕੇ ਬੁਲਾਈ ਤੇ ਕਮਾ ਦੀ ਕਰਦੇ ਤੂੰ ਤਾਂ ਹੱਦੇ ਹੋ ਗਈ।
ਲੈ ਬੇਬੇ ਚ ਕਮਾਲ ਵਾਲੀ ਕੀ ਗੱਲ ਹੈਗੀ, ਵਿਚਾਰੀ ਆ ਜੂਗੀ, ਹੋਰ ਫਿਰ ਕਿੱਥੇ ਆਊਗੀ ਹੁਣ? ਉਹਦੇ ਕੋਲੇ ਹੋਰ ਕੌਣ ਹੈਗਾ, ਆਪਾਂ ਹੀ ਆ ਉਹਦੇ।
ਲੈ ਕਮਾ ਦੇ ਕਹਿੰਦਾ ਆਪਾਂ ਹੀ ਆ, ਆਪਾਂ ਨੂੰ ਕੀ ਦੇ ਕੇ ਗਈ ਹੈ? ਸਾਰਾ ਕੁਛ ਲੈ ਗਈ ਆਪਦਾ ਉੱਥੇ ਜਾ ਕੇ, ਇੱਕ ਘਰ ਘਰ ਰਹਿ ਗਿਆ।
ਅੰਮੀ ਅਗਲੇ ਦੀ ਜ਼ਮੀਨ ਤੀ, ਅਗਲੀ ਦੀ ਸਾਰਾ ਕੁਛ ਤੀ, ਅਗਲੀ ਕੁਛ ਕਰੇ, ਹੁਣ ਆਪਾਂ ਨੇ ਉਹਦੀ ਜ਼ਮੀਨ ਜਾਇਦਾਦ ਤੋਂ ਕੀ ਲੈਣਾ ਹੈਗਾ?
ਉਹ ਤਾਂ ਫਿਰ ਤੇਰੀ ਓ ਬਣਦੀ, ਫਿਰ ਆਪਾਂ ਦਿੰਦੇ ਵੀ ਸੋਹਣੇ ਲੱਗਦੇ ਉਹਨੂੰ, ਸਾਰਾ ਕੁਛ ਹੀ ਦਿੰਦੇ।
ਬੇਬੇ ਤੂੰ ਤਾਂ ਉਹੀ ਹੋਰ ਇਹ ਗੱਲਾਂ ਮਾਰੀ ਜਾਂਦੀ ਹੈਗੀ। ਇਹਦੇ ਜ਼ਮੀਨ ਅਗਲੀ ਦੀ ਚੀਜ਼ ਤੀ, ਅਗਲੀ ਲੈ ਗਈ, ਫਿਰ ਇਹਦੇ ਵਿੱਚ ਇੱਕ ਵੱਡੀ ਗੱਲ ਹੈ?
ਤੇ ਵੱਡੀ ਗੱਲ ਹੈ, ਜੇ ਉਹਨੇ ਆਉਣਾ ਜਾਣਾ ਸੀ ਵਰਤਣਾ ਸੀ, ਫਿਰ ਉਹ ਤੈਨੂੰ ਦੇ ਕੇ ਜਾਂਦੀ, ਫਿਰ ਆਪਾਂ ਉਹਨੂੰ ਜਿਹੜਾ ਮੂੰਹ ਮੰਗੀ ਚੀਜ਼ ਦਿੰਦੀ ਉਹੀ ਮੈਂ ਦਿੰਦੀ ਉਹਨੂੰ, ਉਹਦਾ ਮੂੰਹ ਨਹੀਂ ਫਟਕਾਰਦੀ ਸੀ ਮੈਂ ਭੋਰਾ ਵੀ। ਕਿ ਦੇ ਕੇ ਆਪਣੀ ਬਣੀ ਹੋਈ ਨਹੀਂ ਹੈਗੀ ਉਹ, ਉਹਨੂੰ ਮੈਂ ਦੇਵਾਂ ਕੀ?
ਐ ਤਾਂ ਬੇਬੇ ਇਹੀ ਜਿਹੀਆਂ ਗੱਲਾਂ ਮੈਨੂੰ ਨਹੀਂ ਪਤਾ ਹੈਗਾ। ਹੁਣ ਆਪਾਂ ਹੀ ਆ, ਹੁਣ ਉਹਦਾ ਹੁਣ ਵਿਚਾਰੀ ਦਾ ਕੌਣ ਹੈਗਾ? ਹੁਣ ਘਰੇ ਦਾ ਜਿੰਦਾ ਲੱਗਿਆ ਪਿਆ ਹੈਗਾ, ਹੁਣ ਆਪਣੇ ਕੋਲੇ ਆਊਗੀ?
ਆਪਣੇ ਦੇ ਵੀ ਕੋਈ ਹੱਕ ਨਹੀਂ ਹੈਗਾ ਬਈ ਉਹਦਾ ਨਾ ਹੁੰਦਾ, ਆਪਦੇ ਘਰੇ ਆਵੇ ਜਾਵੇ, ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਭੋਰਾ ਵੜਨ ਦੀ ਹੈਗੀ ਉਹਨੂੰ ਘਰੇ।
ਲੈ ਹੁਣ ਉਹਦੇ ਘਰੇ ਕੌਣ ਹੈਗਾ?
ਹੋਵੇ ਨਾ ਹੋਵੇ, ਮੈਨੂੰ ਕੀ ਹੈ?
ਤੈਨੂੰ ਤਾਂ ਐਂ ਲੱਗ ਜਾਣੇ ਮੰਮੀ ਕਰਨ। ਹੁਣ ਤੂੰ ਤਾਂ ਉਹੀ ਗੱਲ, ਆਈ ਤੀ ਕਿ ਤੈਂ ਤੋਰਤੀ?
ਨਾ, ਆਈ ਹੋਈ ਨਹੀਂ ਹੈਗੀ।
ਚਲ ਮੈਂ ਹੀ ਦੇਖ ਕੇ ਆਵਾਂ, ਐ ਨਹੀਂ ਪਤਾ ਅੱਡੇ ਤੇ ਇੱਕ ਐਵੇਂ ਐ, ਮੈਂ ਚੜਾ ਲਊਂਗਾ ਮੋਟਰਸਾਈਕਲ।
ਬੜਾ ਹੇਜਲਾ ਪੈਂਦਾ ਕਰ, ਮੈਂ ਦੇਖ ਕੇ ਮੈਂ ਮੋਟਰਸਾਈਕਲ ਚੜਾ ਕੇ ਲਿਆਉਣਾ ਹੈਗਾ, ਕਮਾਲ ਦੇ ਕਰਦਾ ਹੈਗਾ। ਕੀ ਗੱਲ, ਤੈਨੂੰ ਇੰਨਾ ਕਿੰਨਾ ਕੁ ਹੇਜ ਆਉਂਦਾ ਉਹਦਾ?
ਬੇਬੇ, ਹੇਜ ਦੀ ਗੱਲ ਨਹੀਂ, ਹੁਣ ਆਪ ਮੇਰੀ ਭੈਣ ਹੈਗੀ, ਹੁਣ ਮੈਂ ਹੁਣ ਉਹਨੂੰ ਕਿਵੇਂ ਉਹ ਕਰਦਾ?
ਹੁਣ ਚੱਲ ਉਹਦੇ ਤਾਂ ਨਹੀਂ ਮਾਂ ਬਾਪ ਰਹੇ, ਚੱਲ ਕੋਈ ਗੱਲ ਨਹੀਂ, ਰੱਬ ਨੇ ਹਨਾ ਉਹ ਕਰਤਾ, ਮਾੜੀ ਕਰਤੀ। ਚੱਲ ਹੁਣ ਪਰ ਐਂ ਹੁਣ ਆਪਾਂ ਤਾਂ ਉਹਦੇ ਹੈਗੇ ਆਂਗੇ।
ਨਾ ਬਈ, ਆਪਾਂ ਨੂੰ ਹੈਗਾ, ਆਪਾਂ ਤਾਂ ਡਾਲ ਨਹੀਂ ਦਿੰਦੇ ਹੈਗੇ। ਮੈਂ ਦੱਸਾਂ ਬਾਤ, ਅਗਲੀ ਅਗਲੇ ਘਰ ਪਏ, ਅਗਲੀ ਦਿਨ ਰਾਤ ਆਵੇ ਨਾ ਆਵੇ, ਆਪਾਂ ਨੂੰ ਕੋਈ ਢਿੱਕਾ ਨਹੀਂ ਹੈਗਾ। ਮੈਨੂੰ ਨਹੀਂ ਪਤਾ ਹੈਗਾ। ਆਹੋ ਮੈਂ ਤੈਨੂੰ ਸਭ
ਬੇਬੇ ਡੀਕੇ ਦੀ ਗੱਲ ਨਹੀਂ ਹੁੰਦੀ ਹੈਗੀ। ਹੁਣ ਐ ਹੁੰਦਾ, ਹੁਣ ਉਹਦਾ ਵਿਚਾਰੀ ਦਾ ਕੌਣ ਹੈਗਾ? ਹੁਣ ਉਰੇ ਆਊਗੀ ਕਰੂਗੀ, ਉਹਨੂੰ ਐ ਤਾਂ ਲੱਗੂਗਾ ਵੀ ਮੇਰੇ ਤਾਏ ਤਾਈ ਤਾਂ ਹੈਗੇ ਨੇ, ਤਾਈ ਦਾ ਮੁੰਡਾ ਹੈਗੇ ਐ।
ਮੈਨੂੰ ਨਹੀਂ ਪਤਾ ਹੈਗਾ, ਨਾ ਮੈਂ ਤਾਈ ਤੂਈ ਨਾ ਮੁੰਡਾ ਮਾਂਡਾ ਹੈਗਾ। ਆਹੋ, ਜੇ ਐਡਾ ਹੇਜ ਹੁੰਦਾ ਸਭ ਕੁਝ ਦੇ ਕੇ ਜਾਂਦੀ, ਫਿਰ ਭਾਈ ਬਣਾਉਂਦੀ ਉਹ, ਫਿਰ ਮੈਂ ਦਿੰਦੀ ਵੀ ਸੋਹਣੀ ਲੱਗਦੀ। ਹੁਣ ਮੈਂ ਤਾਂ ਡਾਲ ਨਹੀਂ ਦਿੰਦੀ ਹੈਗੀ, ਮੈਂ ਤਾਂ 5 ਰੁਪਏ ਵੀ ਨਹੀਂ ਦਿੰਦੀ ਹੈਗੀ ਜਾਂਦੀ ਨੂੰ, ਮੈਂ ਦੱਸਾਂ ਬਾਤ ਤੈਨੂੰ।
ਤੂੰ ਤਾਂ ਹੀ ਬੋਲੀ ਜਾਏਂਗੀ, ਮੈਂ ਜਾ ਕੇ ਦੇਖ ਕੇ ਆਉਣਾ ਗਾ।
ਐਡਾ ਭੈਣ ਦਾ ਹੇਜ ਦਾ ਲੈ ਕੇ ਨਾ ਮੈਂ ਦੇਖ ਕੇ ਆਉਣਾ ਕਾ ਅੱਡੇ ਤੇ ਲੈ, ਕਮਾਲ ਹੀ ਕਰਦਾ, ਹੱਦ ਹੀ ਹੋ ਗਈ ਇਹਦੇ ਭਾ ਦੀ।
ਲੈ ਬੋਲੀ, ਤੂੰ ਤਾਂ ਘਰੇ ਜਾ ਕੇ ਬਹਿ ਗਈ, ਮੈਨੂੰ ਐ ਤਾਂ ਦੱਸ ਦਿੰਦੀ ਵੀ ਭਈ ਮੈਂ ਤਾਂ ਉੱਥੇ ਘਰੇ ਬੈਠੀ ਹੈਗੀ।
ਬਾਈ ਮੈਂ ਆਈ ਤੇ ਹੈਗੀ ਸੀਗੀ, ਇੰਨਾ ਕੁਛ ਬੋਲੀ ਤਾਈ ਤਾਂ ਤੈਨੂੰ ਪਤਾ ਤਾਂ ਹੈਗਾ, ਉਹ ਇੰਨਾ ਕੁਛ ਬੋਲ ਕੇ ਫਿਰ ਮੇਰਾ ਮਨ ਭਰਿਆ ਆਇਆ। ਮੈਂ ਕਿਹਾ ਵੀ ਚੱਲ, ਮੈਂ ਪਾਣੀ ਤੱਕ ਵੀ ਨਹੀਂ ਪੁੱਛਿਆ ਬਈ ਤਾਈ ਨੇ।
ਉਹਦਾ ਤੈਨੂੰ ਪਤਾ ਹੈ ਬਈ ਉਹਦਾ ਬੋਲ ਪੜਾਕ ਹੈ, ਉਹਦੀ ਗੱਲਾਂ ਦਾ ਗੁੱਸਾ ਨਾ ਕਰਿਆ ਕਰ।
ਨਾਲੇ ਤੂੰ ਹੈ ਨਹੀਂ ਸੀਗਾ ਘਰੇ ਬਈ, ਮੈਂ ਇੰਨਾ ਚਿਰ ਬਹਿ ਕੇ ਆ ਗਈ।
ਮੈਂ ਤਾਂ ਘਰੀ ਤੀ ਗਿਆ, ਉਹ ਕਿਤੇ ਲਾ ਲੈ ਤਾਈ ਨੇ ਬਸ ਤੇਰੀ ਨੇ ਉਹੀ ਤੈਨੂੰ ਉਹ ਕਰਤਾ, ਮੋੜਤਾ।
ਹੂੰ। ਪਾਣੀ ਤੱਕ ਵੀ ਨਹੀਂ ਪੁੱਛਿਆ ਬਾਈ ਮੈਨੂੰ, ਐਂ ਖਾਲੀ ਮੋੜਤਾ। ਕਹਿੰਦੀ ਆਪਦੇ ਘਰੇ ਵਗ ਜਾ, ਕਹਿੰਦੀ ਉਹੀ ਬਾਹਰ ਖੋਲ ਲੈ ਉਹਦਾ ਜਾ ਕੇ।
ਔਰ ਤੂੰ ਵੀ ਜਾ ਕੇ ਉੱਥੇ ਨਾ ਫੋਨ ਨਹੀਂ ਕਰਿਆ ਮੈਨੂੰ, ਜੇ ਫੋਨ ਕਰਦੀ।
ਬਾਈ ਮੈਂ ਕੀ ਕਰਾਂ, ਮੇਰਾ ਬਸ ਮਨ ਜਾ ਖਰਾਬ ਹੋ ਗਿਆ। ਮੈਂ ਜਾ ਕੇ ਬਾਹਰ ਖੋਲ ਕੇ ਜੇ ਆਪਦਾ ਉਹ ਦੇਖਣ ਲੱਗ ਗਈ ਅੰਦਰ। ਬਸ ਅੰਦਰ ਵੜਨ ਨੂੰ ਜੇ ਜੀ ਕਰਿਆ, ਇੱਧਰ ਮਨ ਤਾਈ ਨੇ ਦੁਖੀ ਜੀ ਕਰਤੀ ਮੈਂ ਤੇ ਉਧਰੋਂ ਬਸ ਮੇਰਾ ਮਨ ਮੂੰਹ ਭਰ ਗਿਆ ਮਾਂ।
ਹੋਰ ਹੁਣ ਤੂੰ ਲਾ ਲੈ, ਜੇ ਮੈਂ ਉੱਧਰ ਨਾ ਜਾਂਦਾ, ਉਹਦਾ ਸੁਭਾਅ ਕੀ, ਜੇ ਮੈਂ ਵਗ ਗਿਆ ਉੱਧਰ ਤਾਂ ਮੈਨੂੰ ਪਤਾ ਲੱਗ ਗਿਆ ਵੀ ਚੱਲ ਗੇਟ ਖੁੱਲ੍ਹਾ ਪਿਆ ਹੈਗਾ ਕਿਵੇਂ।
ਬਸ ਬਾਈ ਫਿਰ ਮੈਂ ਤਾਂ ਵਗੇ ਜਾਂਦੀ ਵੈਸੇ ਫਿਰ ਤਾਂ, ਜੇ ਤੂੰ ਨਾ ਮਿਲਦਾ ਮੈਨੂੰ, ਨਾ ਆਉਂਦਾ ਮੇਰੇ ਕੋਲੇ।
ਲੈ ਕਿ ਹੁਣ ਆਪਦੇ ਭਾਈ ਤੋਂ ਬਿਨਾਂ ਮਿਲੇ ਵਗ ਜਾਂਦੀ ਤੂੰ ਐਵੇਂ ਹੈ।
ਫਿਰ ਬਾਈ ਹੁਣ ਤਾਈ ਇੰਨਾ ਕੁਛ ਬੋਲਦੀ ਹੈਗੀ, ਮੇਰਾ ਮਾਂ ਬਾਪ ਇਹੀ ਨੇ ਮੇਰੇ, ਇੰਨਾ ਕਰਕੇ ਆ ਜਾਂਦੀ ਆ ਮੈਂ।
ਚੱਲ ਕੋਈ ਨਾ, ਮੈਂ ਦੇਖਦਾ, ਕੋਈ ਨਾ, ਆ ਜਾ। ਆ ਜਾ, ਬਹਿ ਜਾ ਬਈ, ਹੋਰ ਗਰਮੀ ਹੋ ਰਹੀ ਹੈ, ਦਮ ਲੈ ਲੈ, ਹੋਰ ਬਹਿ ਜਾ, ਬਹਿ ਜਾ।
ਨਾ ਲੈ ਭੈਣ ਨੂੰ ਹੇਜ ਲਾ ਹੈ ਕਰੋ ਦੇ ਹੁਣ ਜਾ ਕੇ।
ਔਰ ਮੰਮੀ ਤੂੰ ਤਾਂ ਫਿਰ ਇਹਨੂੰ ਵਿਚਾਰੀ ਨੂੰ ਗਾਲਾਂ ਦੇ ਕੇ ਕੱਢਤਾ ਉਰੋਂ, ਤੈਨੂੰ ਐ ਨਹੀਂ ਪਤਾ ਸੀ ਵੀ ਵਿਚਾਰੀ ਆਪਣੇ ਤੋਂ ਵੱਧ ਕੇ ਉਰੇ ਕੌਣ ਹੈ, ਉਰੇ ਵਿਚਾਰੀ ਆ ਗਈ 10 ਮਿੰਟ।
ਮੈਂ ਤਾਂ ਕਿਹਾ ਨੀ ਬਈ ਆਪਦੇ ਘਰੇ ਜਾਇਆ ਕਰ, ਉਰੇ ਨਾ ਆਇਆ ਕਰ ਤੂੰ। ਸਿੱਧੀ ਜਦੋਂ ਆਉਂਦੇ ਸਿੱਧੀ ਮੂੰਹ ਚੱਕ ਕੇ ਘਰੇ ਆ
ਲੈ ਥੋੜੀ ਬੋਲਿਆ ਕਰਦੇ ਨੇ।
ਫਿਰ ਕੀ ਹੋ ਗਿਆ ਤਾਈ, ਮੇਰੇ ਮਾਂ ਬਾਪ ਤੁਸੀਂ ਹੋ, ਮੈਂ ਤੁਹਾਡੇ ਕੋਲ ਹੀ ਆਉਂਗੀ, ਮੈਂ ਹੋਰ ਕਿੱਥੇ ਜਾਵਾਂ?
ਜਾਂਦੀ ਹੈ। ਕੋਈ ਮਾਂ ਬਾਪ ਆਪਣੀ ਹੈਗੀ ਆ ਸਿਰ ਤੇਰੀ।
ਐ ਨਹੀਂ ਮੰਮੀ ਕਿਸੇ ਨੂੰ ਪੁੱਠਾ ਬੋਲਿਆ ਕਰਦੇ। ਹੁਣ ਦੱਸ ਇਹ ਵਿਚਾਰੀ ਕਿੱਧਰ ਜਾਵੇ? ਜੇ ਹੁਣ ਇਹਦੇ ਮਾਂ-ਬਾਪ ਹੁੰਦੇ ਤਾਂ ਮੈਨੂੰ ਐਂ ਦੱਸ, ਇਹ ਆਪਣੇ ਕੀ ਉਹ ਕਰਨ ਆਉਂਦੀ? 10 ਮਿੰਟ ਆਉਂਦੀ ਵਿਚਾਰੀ ਜੇ ਆਉਂਦੀ। ਤੇ ਹੁਣ ਦੱਸ ਤੇਰਾ ਗੇਟ ਚੋਂ ਮੋੜਤੀ, ਇਹ ਐ ਮੋੜਿਆ ਕਰਦਾ ਕੋਈ?
ਆਪਦੇ ਘਰ ਨੂੰ ਜਾਵੇ ਬਈ ਸਿੱਧੀ, ਉਰੇ ਕੁਛ ਨਹੀਂ ਹੈਗਾ ਇਹਦਾ। ਇਹ ਮੈਂ ਕੀ ਕੀ ਦੇ ਮੈਨੂੰ।
ਦੇਖ ਲੈ ਬਈ, ਐਂ ਬੋਲਦੀ ਆ ਮੈਨੂੰ।
ਐ ਨਹੀਂ ਮੰਮੀ ਪੁੱਠਾ ਬੋਲਿਆ ਕਰਦੇ। ਹੁਣ ਦੱਸ ਤੂੰ ਕਹਿੰਦੀ ਜਾ ਕੇ ਆਪਦੇ ਘਰੇ ਉਹ ਕਰ, ਐ ਕਰ, ਇਹ ਵਿਚਾਰੀ ਉੱਥੇ ਜਾ ਕੇ ਰੋਣ ਲੱਗ ਰਹੀ ਲੈ ਬੈਠੀ।
ਭੈਣ ਦਾ ਹੇਜਲਾ ਦੇਖ ਲੈ, ਇਹਨੂੰ ਘਰੋਂ ਦੇ ਜਾ ਕੇ ਤੇ ਸਿਖਾ ਕੇ ਤੇ ਉਂਗਲਾਂ ਲਾ ਕੇ ਵੀ ਤਾਈ ਮੈਨੂੰ ਆਏਂ ਬੋਲੀਏ, ਤਾਈ ਮੈਨੂੰ ਆਏਂ ਬੋਲੀਏ।
ਬੇਬੇ ਕੋਈ ਨਹੀਂ ਸਿਖਾਇਆ।
ਤਾਈ ਮੈਂ ਕੀ ਕਰ ਤਾਈ ਮੈਂ ਕੀ ਕਰਨਾ ਗਾ ਉਂਗਲਾਂ ਲਾ ਕੇ? ਨਾਲੇ ਇਹ ਵੀ ਤਾਂ ਮੇਰਾ ਭਾਈ ਆ, ਉਂਗਲਾਂ ਲਾ ਕੇ ਮੈਂ ਤੁਹਾਨੂੰ ਲੜਾ ਕੇ ਕੀ ਮਿਲੂਗਾ ਮੈਨੂੰ?
ਭਾਈ ਆ ਤੇਰਾ, ਇਹ ਤਾਂ ਮੇਰੇ ਕਦੇ ਮੂਹਰੇ ਨਹੀਂ ਬੋਲਿਆ ਦਿੱਤਾ ਹੈ, ਉਂਗਲਾਂ ਲਾ ਕੇ ਸਿਖਾ ਕੇ ਮੇਰੇ ਨਾਲ ਲੜਾਤਾ ਇਹ ਹੁਣ।
ਮੈਂ ਕਿਹਾ ਸੀ ਨਾ ਬਾਈ ਤੈਨੂੰ ਵੀ ਮੈਂ ਨਹੀਂ ਜਾਣਾ।
ਮੈਂ ਮੰਮੀ ਕੋਈ ਨਹੀਂ ਇਹਨੇ ਸਿਖਾਇਆ ਨਾ ਮੈਂ ਲੜ ਰਿਹਾ, ਮੈਂ ਤਾਂ ਉਹ ਗੱਲ ਕਰਦਾ ਵੀ ਇਹ ਘਰੇ ਘਰੇ ਬੈਠੀ ਦੀ ਲੋਰ ਰੋਣ ਲੱਗ ਰਹੀ ਸੀ ਵੀ ਮੈਨੂੰ ਤਾਈ ਐ ਪੁੱਠਾ ਬੋਲੀ, ਮੈਨੂੰ ਐ ਕਿਹਾ। ਮੈਂ ਦੱਸ ਕੀ ਉਹ ਉਹਦਾ ਕੁਛ ਲੈ ਕੇ ਜਾਂਦੀ ਸੀ, ਇਹਨੇ ਕੀ ਉਹ ਕਰਕੇ ਜਾਂਦੀ ਜੇ 2 ਮਿੰਟ ਤੂੰ ਪਿਆਰ ਨਾਲ ਬੋਲ ਪੈਂਦੀ।
ਕਿਉਂ ਬੋਲਣਾ ਪਿਆਰ ਨਾਲ ਮੈਂ? ਜਦੋਂ ਇਹ ਮੇਰੇ ਲੱਗਦੇ ਨੂੰ ਕੁਛ ਹੈਗੀ, ਮੈਂ ਨਹੀਂ ਪਿਆਰ ਪੂਰ ਨਾਲ ਬੋਲਦੀ ਹੈਗੀ।
ਚੰਗਾ ਤੂੰ ਪਾਣੀ ਲਿਆ ਕੇ ਦੇ, ਵਿਚਾਰੀ ਉੱਥੇ ਜੱਸ ਕੌਣ ਇਹਨੂੰ ਪਿਆਣ ਬੈਠਿਆ ਸੀਗਾ।
ਪਾਣੀ ਪੂਣੀ ਤੂੰ ਹੀ ਲਿਆ ਦੇ। ਮੈਂ ਤਾਂ ਰਸੋਈ 'ਚ ਕੰਮ ਪੈਣਾ ਤਾਂ ਆਪਦੇ ਕੰਮ ਕਰਦੀ ਆ।
ਚੱਲ ਬਾਈ। ਚੱਲ ਕੋਈ ਨਾ ਬਈ, ਮੈਂ ਲਿਆਨਾ ਪਾਣੀ, ਤੂੰ ਬੈਠ।
ਇਹ ਲੈ ਆ ਕੁੜਖਾਨੇ ਨੂੰ ਕਰੇ ਹੈ ਸਰੇ ਨਹੀਂ ਤੈਨੂੰ ਹੈ।
ਤੇ ਮੰਮੀ ਹੁਣ ਵਿਚਾਰੀ ਉਰੇ ਆਊਗੀ, ਹੋਰ ਕਿੱਥੇ ਆਊਗੀ? ਹੁਣ ਉਹਦੇ ਆਪਾਂ ਹੀ ਆ, ਹੋਰ ਕੌਣ ਆ?
ਆਪਾਂ ਕੋਈ ਨਹੀਂ ਹੈਗੇ ਉਹਦੇ, ਉਹਨੇ ਆਪਾਂ ਨੇ ਵੀ ਬਣਾਇਆ ਉਹਦੇ। ਉਹ ਤਾਂ ਜ਼ਮੀਨ ਦਾ ਵੇਚ ਵਰਤ ਕੇ ਸਹੁਰੇ ਦਾ ਘਰ ਭਰਤਾ ਉਹਨੇ। ਉਦੋਂ ਦੇਖਦੀ ਵੀ ਮੇਰੇ ਤਾਏ ਦਾ ਮੁੰਡਾ ਹੈ, ਮੈਂ ਵੀ ਆਉਂਦੀ ਜਾਂਦੀ ਰਹਿ ਜੂੰਗੀ ਹੈ। ਉਦੋਂ ਤਾਂ ਉਹਨੂੰ ਹੋ ਗਿਆ ਲਾਲਚ ਪੂਰਾ, ਹੁਣ ਰਹਿ ਗਿਆ ਇਕੱਲਾ ਘਰ ਹੈ। ਜੇ ਤਾਂ ਭਾਈ ਦੇਖ ਮੈਂ ਤੈਨੂੰ ਦੱਸਾਂ, ਜੇ ਤਾਂ ਮੇਰੇ ਮੰਨੇਗਾ ਗੱਲ ਤੂੰ।
ਦੱਸ।
ਉਹਨੂੰ ਜਾ ਕੇ ਪੁੱਛ ਵੀ ਭੈਣੇ ਦੇਖ ਮੇਰੇ ਨਾਲ ਘਰ ਲਵਾ ਦੇ ਤੂੰ, ਘਰ ਲਵਾ ਦੂਗੀ ਉਹ, ਫੇਰ ਪੁੱਤ ਉਹ ਆਪਣੇ ਆਂਦੀ ਜਾਂਦੀ ਰਹੂਗੀ, ਫੇਰ ਉਹਨੂੰ ਮਨ ਭਾਉ ਦੀ ਚੀਜ਼ ਦੇਈ ਤੂੰ, ਫੇਰ ਮੈਂ ਤੈਨੂੰ ਜਮਾਂ ਨਹੀਂ ਰੋਕਦੀ ਹੈਗੀ। ਫੇਰ ਭਾਵੇਂ ਦਿਨ ਰਾਤ ਆਵੇ, ਜੇ ਉਹ ਤੈਨੂੰ ਨਾ ਘਰ ਦੇ ਕੇ ਗਈ, ਫੇਰ ਮੈਂ ਉਹਨੂੰ ਡੇੜੀ ਤੇ ਨਹੀਂ ਚੜ੍ਹਨ ਦਿੰਦੀ, ਜਾ ਕੇ ਉਹਨੂੰ ਪੁੱਛ ਲੈ।
ਮੰਮੀ ਐ ਮੈਂ ਅਗਲੀ ਨੂੰ ਕਿਵੇਂ ਕਹਿਦਾ ਵੀ ਮੈਨੂੰ ਐ ਦੇ ਦੇ, ਮੈਨੂੰ ਅਗਲੇ ਕਹੂ ਪਤਾ ਨਹੀਂ ਇਹ ਲਾਲਚ ਨੂੰ ਜੱਗੀ ਵੀ ਫਿਰਦਾ, ਮੇਥੋਂ ਤਾਂ ਨਹੀਂ ਮੰਮੀ ਐ ਕਿਹਾ ਜਾਂਦਾ ਹੈਗਾ।
ਹੁਣ ਉਹ ਜਦ ਤੈਨੂੰ ਘਰ ਨਾ ਦੇ ਕੇ ਗਈ, ਫਿਰ ਆਪਾਂ ਉਹਨੂੰ ਚੀਜ਼ ਕਿਹੜੇ ਮੂੰਹ ਦੀ ਦੇਵਾਂਗੇ?
ਬੇਬੇ ਜਿਹੜੀ ਗੱਲ ਤੂੰ ਕਹਿੰਦੀ ਹੈ ਜ਼ਮੀਨ ਦੀ, ਉਹ ਅਗਲੀ ਦੀ ਜ਼ਮੀਨ ਤੀ, ਅਗਲੀ ਕਿਤੇ ਮਰਜ਼ੀ ਲੈ ਕੇ ਜਾਂਦੀ, ਆਪਾਂ ਅਗਲੀ ਦਾ ਹੱਕ ਕਿਵੇਂ ਲੈ ਸਕਦੇ ਆਂਗੇ? ਰਹਿ ਗਈ ਗੱਲ ਘਰ ਦੀ, ਉਹ ਵੀ ਅਗਲੀ ਦਾ ਹੱਕ ਹੈ, ਉਹ ਅਗਲੀ ਕੁਛ ਮਰਜ਼ੀ ਕਰੇ ਕੁਛ ਨਾ ਕਰੇ, ਅਗਲੀ ਦੇ ਚਾਰ ਪੈਸੇ ਜੇ ਬਟਣਗੇ ਤਾਂ ਕੋਈ ਕੰਮ ਵੀ ਆ ਜਾਣਗੇ, ਉੱਥੇ ਆਪਦੇ ਮੁੰਡੇ ਖਾਤਰ ਕੁਛ ਜਮ੍ਹਾਂ ਜੁਮਾ ਕਰਾ ਸਕਦੀ ਹੈ। ਆਪਾਂ ਦੱਸ ਕੀ ਕਰਨਾ, ਆਪਣੇ ਕੋਲੇ ਘਰ ਵੀ ਆ ਮਾਲਕ ਦਾ ਦਿੱਤਾ, ਜ਼ਮੀਨ ਸਾਰਾ ਕੁਛ ਹੈ, ਤੈਂ ਦੱਸ ਕੀ ਕਰਨਾ ਹੈਗਾ ਉਹਦਾ?
ਉਹ ਤਾਂ ਐਂ ਆ ਵੀ ਆਪਣੇ ਤਾਏ ਦੇ ਮੁੰਡੇ ਨੂੰ ਜੇ ਦਿੰਦੀ, ਆਪਾਂ ਵੀ ਮੋਹ ਕਰਦੇ ਵੀ ਸਾਨੂੰ ਸਭ ਕੁਝ ਦੇ ਕੇ ਗਈ ਹੈ, ਮੂੰਹ ਮੰਗੀ ਚੀਜ਼ ਦਿੰਦੀ ਉਹਨੂੰ ਮੈਂ।
ਹੁਣ ਵੀ ਬਥੇਰਾ ਮੂੰਹ ਹੈ, ਤੈਨੂੰ ਨਹੀਂ ਆਉਂਦਾ, ਮੈਨੂੰ ਬਥੇਰਾ ਮੂੰਹ ਆਉਂਦਾ।
ਮੈਨੂੰ ਪਤਾ ਹੈਗਾ, ਜਾ ਕੇ ਉਹਨੂੰ ਪੁੱਛ ਲੈਣੀ, ਮੈਂ ਤਾਂ ਡੇੜੀ ਤੇ ਚੜ੍ਹਨ ਜਾਂਦੀ, ਮੇਰੀ ਗੱਲ ਮੰਨ ਦੇਖ ਲੈ ਫਿਰ।
ਤੂੰ ਤਾਂ ਹੀ ਬੋਲੀ ਜਾਂਦੀ ਹੈ।
ਐਂ ਬੋਲੀ ਜਾਂਦੀ ਆ ਨਾਲੇ ਹੋਰ।
ਲੈ ਭਾਈ ਪਾਣੀ ਪੀ ਲੈ।
ਹਾਂ ਬਈ ਜੱਗੀ, ਮਾਂ ਤਾਈ ਕੀ ਕਹਿੰਦੀ ਸੀ?
ਉਹ ਤਾਈ ਦਾ ਤੈਨੂੰ ਪਤਾ ਹੀ ਹੈ, ਕੁਛ ਨਾ ਕੁਛ ਬੋਲੀ ਹੀ ਜਾਂਦੀ ਹੈ।
ਬਾਈ ਤੇ ਮੈਂ ਸਾਰਾ ਕੁਝ ਸੁਣ ਲਿਆ, ਉਹ ਘਰ ਦੀਆਂ ਗੱਲਾਂ ਕਰ ਲੈ ਰਹੀ ਸੀ ਵੀ ਘਰ ਨਾ ਲਵਾ ਦਿਓ ਮੇਰੇ।
ਉਹ ਤਾਂ
ਜੇ ਤੈਨੂੰ ਕੱਲ ਬਾਰੇ ਸੁਣ ਗਿਆ ਕਿ ਤੂੰ ਲਵਾ ਦੇ, ਹੋਰ ਕਿਸੇ ਵਰਤਣੀ ਖਲਾਵੇਂਗੀ।
ਨਾਲੇ ਤਾਂ ਇਹ ਉਹ ਕਹਿਣਾ ਮੈਂ ਵਰਤਣਾ ਹੈਗਾ, ਸੋਡੀ ਘਰ ਵਾਰਿਆ ਉਹ, ਨਾਲੇ ਸੰਦ ਕਿਹੜਾ ਤੁਹਾਡਾ ਸਾਰਾ ਖੜਿਆ ਉੱਥੇ, ਪਾਥੀਆਂ ਗੋਹਾ ਤੂੰ ਵੀ ਪੱਥਦੀ ਆ ਉੱਥੇ, ਮੈਂ ਤੁਹਾਨੂੰ ਕੁਛ ਕੋਈ ਹੈਗਾ ਕਿਤੇ?
ਨਾਲ ਤੁਸੀਂ ਵਰਤੋਂਗੇ ਭਾਈ, ਮੈਂ ਕਿਹੜਾ ਨਾਲ ਲੈ ਕੇ ਜਾਣਾ ਹੈਗਾ, ਉਹ ਸੋਡੀ ਘਰ ਬਾਰ ਹੈਗਾ, ਸਮਾਂ ਤੁਸੀਂ ਖੋਲਿਆ ਕਰੋ।
ਤੈਨੂੰ ਮੈਂ ਕਹਿੰਦੀ ਆ, ਫਿਰ ਤੂੰ ਰਜਿਸਟਰੀ ਕਰਾ ਦੇ, ਪੱਕਾ ਕੰਮ ਕਰਾ ਦੇ, ਫਿਰ ਪੁੱਤ ਤੂੰ ਆਂਦੀ ਜਾਂਦੀ ਵੀ ਲੈ ਜਾਏਂਗੀ ਸਾਡੇ।
ਕੋਈ ਨਾ ਤਾਈ, ਰਜਿਸਟਰੀ ਵੀ ਕਰਵਾ ਦੂੰਗੀ। ਇਹ ਮੈਨੂੰ ਜੱਗੀ ਨੂੰ ਜੱਗੀ ਕਣੀ ਕਰਾਂ ਮੈਨੂੰ ਦਿਖਦਾ ਨਹੀਂ ਹੈਗਾ, ਇਹ ਵੀ ਮੇਰਾ ਭਾਈ ਹੈਗਾ। ਮੈਂ ਸਾਰਾ ਕੁਝ ਸੋਚੀ ਬੈਠੀ ਆਂਗੀ, ਤੂੰ ਟੈਨਸ਼ਨ ਨਾ ਲੈ, ਮੈਂ ਕਰਵਾ ਦੂੰਗੀ ਜਦੋਂ ਕਰਵਾਉਣਾ ਹੋਇਆ।
ਆ ਜੇ ਤੂੰ ਭਾਈ ਨੂੰ ਸੋਚਦੀ ਆ, ਫਿਰ ਪਾ ਨਾ ਪੁੱਛ।
ਨਾਲੇ ਤਾਈ ਮੇਰੀ ਗੱਲ ਸੁਣੋ, ਮੈਂ ਤਾਂ ਕਿਤੇ ਕਦਾਏ ਆਨੀ ਹੁੰਨੀ ਆ, ਤੁਸੀਂ ਖੋਲਦੇ ਉਹਨੂੰ, ਤੁਹਾਡੇ ਕੋਲੇ ਕੁੰਜੀਆਂ ਨੇਗੀਆਂ, ਤੁਹਾਡੀ ਘਰ ਬਾਰ ਹੈਗਾ।
ਫਿਰ ਤਾਂ ਪੁੱਤ ਤੂੰ ਦਿਨ ਰਾਤ ਆ, ਭਾਵੇਂ ਤੂੰ 10 ਦਿਨ ਵੀ ਨਾ ਪਾ, ਸਾਨੂੰ ਵੀ ਐ ਹੋ ਜੀ ਵੀ ਸਾਡੀ ਕੁੜੀ ਆਉਣ ਵਾਲੀ ਹੈਗੀ।
ਨਾਲੇ ਜੱਗੀ ਤੂੰ ਵੀ ਗੇੜਾ ਗੂੜਾ ਮਾਰਿਆ ਕਰੋ ਭਾਈ ਤੁਸੀਂ ਵੀ।
ਹਾਂ ਬਈ, ਆਵਾਂਗੇ, ਹੋਰ ਮਾਰਾਂਗੇ ਗੇੜਾ।
ਇਹ ਤਾਂ ਮੈਂ ਵੀ ਆ ਜੂੰਗੀ, ਜੱਗੀ ਵੀ ਆ ਜੂ, ਸਾਨੂੰ ਵੀ ਅਗਲਾ ਵੀ ਐ ਹੋ ਜੀ ਵੀ ਇਹਦੇ ਪੇਕੇ ਨਾ।
ਕੋਈ ਨਾ ਤਾਈ, ਕੋਈ ਨਾ, ਘਰ ਵੀ ਲਵਾ ਦੂੰਗੀ ਮੈਂ, ਜਦੋਂ ਕਿਤੇ ਫੇਰ ਆਈ ਲਵਾ ਦੂੰਗੀ ਘਰ।
ਤੇ ਤੈਨੂੰ ਵੀ ਐ ਹੋ ਜੂ ਵੀ ਮੇਰੀ ਤਾਈ ਆ ਗਈ, ਨਾਲੇ ਮੇਰੇ ਤਾਏ ਦਾ ਮੁੰਡਾ ਆ ਗਿਆ, ਤੂੰ ਵੀ ਥੱਬੇ 'ਚ ਹੋ ਜਾਏਗੀ, ਨਾਲੇ ਉਹਨਾਂ ਨੂੰ ਐ ਹੋ ਜੂ ਵੀ ਇਹਦੇ ਪੇਕੇ ਆਉਣ ਲੱਗ ਗਏ।
ਨਾ ਕੋਈ ਨਾ ਤਾਈ, ਚੱਲ ਜੱਗੀ ਮੈਨੂੰ ਮਾੜੇ ਜਿਹਾ ਬੱਸ ਚੜਾ ਜਾਂਦਾ ਬਾਈ, ਬੱਸ ਦਾ ਟਾਈਮ ਵੀ ਹੋ ਰਿਹਾ ਮੇਰਾ।
ਉਹ ਹਾਂ, ਤੂੰ 2 ਮਿੰਟ ਬੈਠ ਬਈ, ਕੋਈ ਨਾ। ਅੰਮੀ ਜਾ ਤੂੰ ਸਮਾਨ ਲਿਆ ਕੇ ਦੇ।
ਤੂੰ ਵੀ ਆਇਆ ਕਰ ਜੱਗੀ ਮੇਰੇ ਕੋਲੇ।
ਕਿਵੇਂ ਕਰਦੀ ਹੈ? ਔਰ ਤੂੰ ਇਹਦਾ ਤਾਈ ਦਾ ਗੁੱਸਾ ਨਾ ਕਰਿਆ ਕਰ, ਇਹਦਾ ਤੈਨੂੰ ਪਤਾ ਹੀ ਹੈ, ਕੁਛ ਨਾ ਕੁਛ ਬੋਲਦੀ ਹੀ ਰਹਿੰਦੀ ਹੈਗੀ।
ਨਾਲੇ ਤੈਨੂੰ ਪਤਾ ਹੈ ਮੈਂ ਕਿਹੜਾ ਜੱਗੀ ਨਾਲ ਲੈ ਕੇ ਜਾਊਂਗੀ, ਘਰ ਤਾਂ ਤੁਹਾਡੀ ਆ ਬਾਈ।
ਲੈ ਪੁੱਤ, ਇਹਦੇ ਵਿੱਚ ਤੇਰਾ ਸਾਰਾ ਸਮਾਨ ਹੈ, ਵਿੱਚ ਬਿਸਕੁਟ ਸਾਰਾ ਕੁਛ ਹੈ।
ਚਲ ਠੀਕ ਹੈ ਤਾਈ, ਧੰਨਵਾਦ।
ਸੂਟ ਪਾਤਾ ਤੈਨੇ?
ਹਾਂ, ਪਾ ਦਾ ਤੂੰ ਸਾਰਾ ਕੁਛ।
ਇੰਨੀ ਖੇਚਲਾ ਕੀ ਸੀ ਜੱਗੀ?
ਕੋਈ ਨੀ ਪੁੱਤ।
ਕੋਈ ਨਾ।
ਜਿਉਂਦੀ ਵਸਦੀ ਰਹਿ, ਦਿਨ ਰਾਤ ਆ, ਤੈਨੂੰ ਕੋਈ ਤੇਰੇ ਚਾਰੇ ਦਰਵਾਜ਼ਿਆਂ ਦੇ ਬਾਹਰ ਖੁੱਲੇ ਨਾ ਹੈ। ਆਪਦਾ ਹੁਣ ਮਨ ਚ ਨਾ ਹੋ ਕਰਿਆ ਕਰ ਤੂੰ, ਤੇਰਾ ਭਾਈ ਵੀ ਆਇਆ ਕਰੂਗਾ ਤੇ ਤੂੰ ਵੀ ਆ ਜਾਇਆ ਕਰੀ, ਮੈਂ ਵੀ ਗੇੜਾ ਮਾਰਿਆ ਕਰੂੰ।
ਕੋਈ ਨਾ ਤਾਈ, ਤੁਸੀਂ ਵੀ ਗੇੜਾ ਮਾਰਿਓ ਬਈ। ਚੱਲ ਬਈ, ਮੈਂ ਜੱਗੀ ਛੱਡਿਆਂ ਦਾ, ਬੱਸ ਦਾ ਟਾਈਮ ਹੋ ਰਿਹਾ ਹੈਗਾ।
ਹਾਂ, ਉਹਦਾ ਕੋਈ ਨਾ, ਚੜਾਇਆ।
ਆ ਜਾ ਪੁੱਤ, ਚੜਾਇਆ।
ਹਾਂ, ਕੋਈ ਨਾ, ਆਇਆ।
ਠੀਕ ਹੈ।
ਬਸ ਚੜਾ ਕੇ ਫੇਰ ਆਈ ਟਕੇ।
ਨਾ ਕੋਈ ਨਾ।
ਚੰਗਾ।
ਚੱਲ ਠੀਕ ਹੈ ਤਾਈ।
ਚੰਗਾ ਪੁੱਤ, ਸੋਚ ਨਾ ਕਰਿਆ ਕਰ, ਚੰਗਾ।
ਕੋਈ ਨਾ ਤਾਈ, ਠੀਕ। ਹੋਰ ਧੁੱਪ ਵਾਲੀ ਚੜ ਗਈ ਜੱਗੀ।
ਹੋਰ ਆ ਬਈ, ਧੁੱਪ ਤਾਂ ਬਹੁਤ
ਮੈਂ ਤਾਂ ਐ ਕਹਿੰਦੀ ਸੀ ਜਗਸੀਰ, ਤੇ ਮੇਰੇ ਤਾਂ ਬੱਸ ਦਾ ਟਾਈਮ ਹੋ ਰਿਹਾਗਾ, ਤੂੰ ਘਰੇ ਕੰਮ ਕਰ ਲੈਂਦਾ, ਮੈਂ ਤਾਂ ਜਾਣ ਹੀ ਜਾਣਾ ਹੈਗਾ।
ਚਲੋ ਨਹੀਂ ਤਾਂ ਮੈਂ ਤਾਂ ਬਈ ਮੋਟਰਸਾਈਕਲ ਤੇ ਛੱਡਿਆ ਨਾ, ਉਹ ਮੋਟਰਸਾਈਕਲ ਖਰਾਬ ਹੋ ਰਿਹਾ ਹੈਗਾ।
ਚੱਲ ਫੇਰ ਕੀ ਹੋ ਗਿਆ, ਹੋ ਵੀ ਜਾਂਦਾ ਖਰਾਬ। ਮੇਰਾ ਤਾਂ ਟਾਈਮ ਹੀ ਹੋ ਰਿਹਾਗਾ, ਮੈਂ ਤਾਂ ਹੁਣ ਮਿਲ ਜੂਗੀ ਬੱਸ। ਤੇ ਨਾਲੇ ਤਾਈ ਨੂੰ ਵੀ ਮਾੜਾ ਜਿਹਾ ਸਮਝਾ ਕੇ ਰੱਖਿਆ ਕਰ ਵੀਰੇ।
ਕੋਈ ਨਾ, ਚਲੋ ਉਹ ਤਾਂ ਤੈਨੂੰ ਪਤਾ ਹੀ ਹੈ ਉਹਦਾ ਤਾਈ ਦੇ ਸੁਭਾਅ ਦਾ ਤਾਂ। ਚੱਲ ਕੋਈ ਨਾ ਫਿਰ ਤੂੰ, ਮੈਂ ਵੀ ਕੰਮ ਜਿਹਾ ਜਾ ਕੇ ਆਣਾ ਦੀ ਕਿਸੇ ਦੇ। ਚੱਲ ਫਿਰ ਦੁਬਾਰੇ ਮਾਰ ਲਈ ਗੇੜਾ ਹੈ, ਮਾਰ ਜੀ।
ਨਾ ਭਰਾਵਾ, ਹੁਣ ਨਹੀਂ ਮੈਂ ਆਂਦੀ, ਹੁਣ ਤਾਂ ਮੈਂ ਬੀੜੀ ਚੜ ਗਈ, ਤੁਸੀਂ ਆਈ ਹੋ ਮੇਰੇ ਕੋਲ।
ਚੱਲ ਕੋਈ ਨਾ, ਅਸੀਂ ਆਵਾਂਗੇ। ਹਾਂ, ਚੰਗਾ।
ਚੱਲ ਠੀਕ ਹੈ ਬਾਈ। ਠੀਕ ਹੈ।
ਮਾਂ ਬਾਪ ਬਿਨਾਂ ਕੌਣ ਸੰਧਾਰੇ ਦਿੰਦਾ ਹੈਗਾ, ਤੇ ਆਪਦਾ ਮਾਂ ਬਾਪ ਹੀ ਹੁੰਦਾ ਜਿਹੜਾ ਬਿਨਾਂ ਲਾਲਚ ਤੋਂ ਸੰਧਾਰੇ ਦੇ ਦਿੰਦਾ ਹੈਗਾ। ਦੇਖ ਲੈ, ਤਾਈ ਨੇ ਸੰਧਾਰਾ ਦਿੱਤਾ ਵੀ ਤੇ ਉਹ ਵੀ ਲਾਲਚ ਨੂੰ, ਕਹਿੰਦੀ ਵੀ ਘਰ ਨਾ ਲਵਾ ਦੇ ਤੇ ਫੇਰ ਆਇਆ ਜਾਇਆ ਕਰ ਭਾਈ ਸਾਡੇ। ਲੈ ਮੈਂ ਕਿਹੜਾ ਤੈਨੂੰ ਨਾਲ ਲੈ ਕੇ ਜਾਣਾ ਹੈਗਾ, ਵੀ ਘਰ ਬਾਰ ਤਾਂ ਤੁਹਾਡੇ ਹੀ ਹੈਗਾ। ਚੱਲ ਜਿੰਨਾ ਕੁ ਦੇ ਤਾ ਬਈ ਬਹੁਤ ਹੈਗਾ, ਤੇ ਆਪਦੇ ਭੈਣ ਭਾਈ ਬਿਨਾਂ ਕੋਈ ਨਹੀਂ ਉਹ ਕਰਦਾ ਹੈਗਾ। ਚੱਲ ਜੱਗੀ ਤਾਂ ਵਿਚਾਰਾ ਵਧੀਆ ਹੈਗਾ, ਇਹ ਤਾਈ ਹੀ ਨਹੀਂ ਹੈਗੀ ਚੱਜ ਦੀ। ਚੱਲ ਮੈਂ ਤਾਂ ਜਾਂਦੀ ਹਾਂ, ਮੇਰੇ ਤਾਂ ਬੱਸ ਦਾ ਟਾਈਮ ਹੋ ਰਿਹਾ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਇਸ ਵੀਡੀਓ ਰਾਹੀਂ ਇਹੀ ਮੈਸੇਜ ਦਿੱਤਾ ਹੈ ਜੀ ਵੀ ਜਿਨ੍ਹਾਂ ਦੇ ਮਾਂ-ਬਾਪ ਭੈਣਾਂ ਦੇ ਨਹੀਂ ਹੁੰਦੇ ਤਾਂ ਉਹ ਕੁੜੀਆਂ ਦੇ ਚਾਚੇ ਤਾਏ ਹੁੰਦੇ ਨੇ ਹਨਾ, ਤੇ ਉਹ ਚਾਚੇ ਤਾਏ ਵੀ ਮਾਂ-ਬਾਪ ਤੋਂ ਵੱਧ ਕੇ ਹੁੰਦੇ ਨੇ, ਤੇ ਉਹਨਾਂ ਨੂੰ ਮਾਂ-ਬਾਪ ਦਾ ਕੋਈ ਇਹੋ ਜਿਹਾ ਅਹਿਸਾਸ ਹੀ ਨਾ ਹੋਣ ਦਿਓ ਵੀ ਉਹਦੇ ਮਾਂ-ਬਾਪ ਨਹੀਂ ਹੈਗੇ।
ਦੇਖੋ ਜੀ, ਜਦੋਂ ਧੀਆਂ ਦੇ ਦੇਖਾਂ ਆਉਂਦੀਆਂ ਨਾ, ਉਹਨਾਂ ਦੇ ਮਾਂ-ਬਾਪ ਨਹੀਂ ਹੁੰਦੇ, ਭਰਾ ਨਹੀਂ ਹੁੰਦੇ, ਵੀ ਚਾਚੇ ਤਾਏ ਉਹਨਾਂ ਦਾ ਪਿਆਰ ਕਰਨਾ, ਉਹਨਾਂ ਦੇ ਤਿੱਥ ਤਿਉਹਾਰ ਨੂੰ ਸਮਾਨ ਦੇਣਾ ਤੇ ਨਾਲੇ ਉਹਨਾਂ ਦਾ ਨਾ ਮਾਂ-ਬਾਪ ਯਾਦ ਨਾ ਆਉਣਾ। ਇਹ ਸਾਰਾ ਸਮਾਨ ਨਾਲੇ ਦੁੱਖ ਸੁੱਖ 'ਚ ਸਭ ਦੇ ਵਿੱਚ ਖੜਨਾ ਚਾਹੀਦਾ ਹੈ, ਵੀ ਉਹਨਾਂ ਨੂੰ ਐਂ ਹੋਵੇ ਵੀ ਜੇ ਸਾਡੇ ਮਾਂ-ਬਾਪ ਹੁੰਦੇ ਸਾਡੇ ਆਉਂਦੇ, ਚਾਚੇ ਤਾਏ ਵੀ ਮਾਂ-ਬਾਪ ਬਣ ਜਾਂਦੇ, ਤਾਏ ਚਾਚੇ ਦੇ ਭਰਾ ਵੀ ਐ ਵੀ ਭਾਈ ਤੁਸੀਂ ਸੋਚ ਨਾ ਕਰਿਆ ਕਰੋ, ਅਸੀਂ ਤੁਹਾਡੇ ਆਉਂਦੇ ਜਾਂਦੇ ਉਹਨਾਂ ਨੂੰ ਯਾਦ ਨਾ ਕਰਿਓ, ਅਸੀਂ ਤੁਹਾਡੇ ਨਾਲ ਦੁੱਖ ਸੁੱਖ 'ਚ ਸਾਰੇ ਜੀ ਖੜਾਂਗੇ।
ਇਹੀ ਵੀਡੀਓ 'ਚ ਮੈਸੇਜ ਦਿੱਤਾ ਹੈ ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਕਿਉਂਕਿ ਇਸੇ ਅਸੀਂ ਵੀਡੀਓ ਜੋ ਲੈ ਕੇ ਆਉਂਦੇ ਹਾਂ ਸਾਨੂੰ ਐਪਰੀਸ਼ੀਏਟ ਹੁੰਦੇ ਹਾਂ ਵੀ ਜਦੋਂ ਬੰਦਾ ਹਨਾ ਕਮੈਂਟ ਕਰਦਾ, ਵਧੀਆ ਵਧੀਆ ਦੱਸਦਾ ਵੀ ਹਾਂਜੀ ਤੁਸੀਂ ਵਧੀਆ ਕੀਤਾ, ਤੁਸੀਂ ਆਹ ਕੀਤਾ, ਕੋਈ ਕਮੀਆਂ ਪੇਸ਼ੀਆਂ ਹੁੰਦੀਆਂ ਨੇ ਉਹ ਦੱਸਿਆ ਕਰੋ ਤੇ ਅਸੀਂ ਉਦੋਂ ਵੀ ਜ਼ਿਆਦਾ ਵਧੀਆ ਅਸੀਂ ਟੌਪਿਕ ਤੇ ਵੀਡੀਓ ਲੈ ਕੇ ਆਈਏ। ਧੰਨਵਾਦ ਜੀ।